नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
बरनाला में डॉक्टरों ने बंद की ओ पी डी, मांगा न्याय। कलकत्ता में एक महिला डॉक्टर की रेप के बाद हत्या ने सभी को झकझोर कर रख दिया है, जिसके चलते पूरा पंजाब में सभी डॉक्टरों ने सरकारी अस्पताल में ओ पी डी बंद कर न्याय की मांग की है। उन्होंने डॉक्टरों की सुरक्षा के लिए पर्याप्त इंतजाम करने की भी मांग की है। यह बात डॉक्टर कमलजीत सिंह बाजवा और अन्य डॉक्टरों ने बातचीत करते हुए कही। इस अवसर पर कि कोलकाता में महिला डॉक्टर के साथ हुई घटना ने सभी को झकझोर दिया, इसलिए आरोपितों को गिरफ्तार कर कड़ी से कड़ी सजा दी जाए। इस बीच केवल आपातकालीन सेवाएं चालू रहीं।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡੇ?
ਡਾਕਟਰ ਕਮਲਜੀਤ ਸਿੰਘ ਬਾਜਵਾ।
ਬਾਜਵਾ ਜੀ, ਅੱਜ ਜਿਹੜਾ ਹੈਗਾ ਆਲ ਇੰਡੀਆ ਲੈਵਲ ਤੇ ਸਟ੍ਰਾਈਕ ਕੀਤੀ ਗਈ ਹੈ, ਅੱਜ ਬਰਨਾਲਾ ਵਿਖੇ ਵੀ ਜਿਹੜਾ ਹੈਗਾ ਸਿਵਲ ਹਸਪੀਟਲ ਦੇ ਡਾਕਟਰਸ ਵੱਲੋਂ ਸਟ੍ਰਾਈਕ ਕੀਤੀ ਗਈ ਹੈ। ਕੀ ਮਸਲਾ, ਕਿਉਂ ਅੱਜ ਤੁਹਾਨੂੰ ਸਟ੍ਰਾਈਕ ਤੇ ਜਾਣਾ ਪਿਆ ਸਾਰਿਆਂ ਨੂੰ?
ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਜੀ, ਪਿਛਲੇ ਕੁਝ ਦਿਨਾਂ ਪਹਿਲਾਂ ਕਲਕੱਤਾ ਦੇ ਇੱਕ ਹਸਪੀਟਲ ਆਰ ਜੀ ਮੈਡੀਕਲ ਕਾਲਜ ਆ, ਉੱਥੇ ਇੱਕ ਰੈਜ਼ੀਡੈਂਟ ਡਾਕਟਰ ਦੇ ਨਾਲ ਰੇਪ ਹੋਇਆ ਤੇ ਉਸ ਤੋਂ ਬਾਅਦ ਮਰਡਰ ਹੋਇਆ। ਉਹਦੇ ਵਿੱਚ ਕੋਈ ਵੀ ਜਿਹੜਾ ਜਸਟਿਸ ਆ, ਉਹ ਅਜੇ ਤੱਕ ਨਹੀਂ ਮਿਲਿਆ। ਸਾਰੇ ਇੰਡੀਆ ਦੇ ਡਾਕਟਰਸ ਨੇ ਜਿਹੜੇ ਉਹ ਬ- ਬੜਾ ਹੀ ਅਨਸੇਫ ਫੀਲ ਕਰ ਰਹੇ ਨੇ ਔਰ ਬੜਾ ਹੀ ਗੁੱਸੇ 'ਚ ਨੇ। ਅਸੀਂ ਵੀ ਉਹਨਾਂ ਦੀ ਸਪੋਰਟ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਪੀਸੀਐਮਐਸਏ ਤੇ ਬਰਨਾਲੇ ਦੇ ਵਿੱਚ ਆਮ ਆਦਮੀ ਕਲੀਨਿਕ ਸਾਰੇ ਬੰਦ ਨੇ। ਅ, ਉਹਦੇ ਲਈ ਅਸੀਂ ਸਟ੍ਰਾਈਕ ਕੀਤੀ ਅੱਜ ਜੀ।
ਸਰ, ਕੀ ਲੱਗਦਾ ਵੀ ਸੁਰੱਖਿਆ ਦੀ ਕਮੀ ਕਾਰਨ ਇਹ ਘਟਨਾ ਵਾਪਰੀ ਹੈ?
ਜੇ ਉੱਥੇ ਸੁਰੱਖਿਆ ਹੁੰਦੀ ਜਾਂ ਸਿਕਿਉਰਿਟੀ ਹੁੰਦੀ ਤਾਂ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਨਹੀਂ ਸੀ ਹੋਣੀ। ਅਸੀਂ ਉਹਨਾਂ ਦੇ ਨਾਲ ਵੀ ਉਹਨਾਂ ਦੀ ਸਪੋਰਟ ਵੀ ਕਰਦੇ ਹਾਂ ਤੇ ਅਸੀਂ ਆਪਣੇ ਆਪ ਵੀ ਇਹ- ਇਹ ਖਦਸ਼ਾ ਸਰਕਾਰ ਨੂੰ ਬਹੁਤ ਵਾਰੀ ਜ਼ਾਹਰ ਕੀਤਾ। ਸਾਡੀਆਂ ਲੇਡੀ ਡਾਕਟਰ, ਸਾਡੇ ਲੇਡੀ ਸਟਾਫ ਇਕੱਲੇ ਡਿਊਟੀ ਕਰਦੇ ਨੇ, ਬੜੇ ਹੀ ਅਨਸੇਫ ਐਨਵਾਇਰਮੈਂਟ ਦੇ ਵਿੱਚ ਡਿਊਟੀ ਕਰਦੇ ਨੇ। ਮੌਬਸ ਆਉਂਦੀਆਂ ਨੇ, ਇੰਟੌਕਸੀਕੇਟਡ ਹੁੰਦੇ ਨੇ ਲੋਕ, ਨਸ਼ੇ ਦੇ ਵਿੱਚ ਹੁੰਦੇ ਨੇ ਸ਼ਾਮ ਨੂੰ, ਰਾਤ ਨੂੰ। ਉਹ ਉਹ ਕੀ ਉਸ ਟਾਈਮ ਆਪਣੇ ਦਿਮਾਗ ਤੋਂ ਵੀ ਨਹੀਂ ਯੂਜ਼ ਕਰ ਰਹੇ ਹੁੰਦੇ, ਉਹ ਵੀ ਕੀ ਕਰ ਸਕਦੇ ਆ। ਸਾਨੂੰ ਇੰਨੇ ਅਨਸੇਫ ਮਾਹੌਲ ਦੇ ਵਿੱਚ ਡਿਊਟੀਆਂ ਕਰਨੀਆਂ ਬੜੀਆਂ ਔਖੀਆਂ ਨੇ।
ਸਰ, ਇੱਕ ਪਾਸੇ ਕੇਂਦਰ ਸਰਕਾਰ ਕਹਿ ਰਹੀ ਹੈ ਬੇਟੀ ਬਚਾਓ ਬੇਟੀ ਪੜ੍ਹਾਓ, ਦੂਸਰੇ ਪਾਸੇ ਅਜਿਹੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ ਨੇ।
ਇੱਕ ਅ, ਜਿਹੜਾ ਹੈਗਾ ਐਕਟ ਜੇ ਉਹਨਾਂ ਨੇ ਬਣਾ ਰੱਖਿਆ ਜੀ, ਜਿਹੜਾ ਪਾਸ ਨਹੀਂ ਹੋਇਆ ਬਿੱਲ, ਉਹ ਸੈਂਟਰਲ ਸਿਕਿਉਰਿਟੀ ਐਕਟ ਹੈ ਫॉर ਹੈਲਥ ਕੇਅਰ ਵਰਕਰਸ। ਜੇ ਉਹ ਪਾਸ ਹੋ ਜਾਂਦਾ, ਉਸ ਦੇ ਵਿੱਚ ਕਾਫੀ ਅ, ਜਿਹੜੀਆਂ ਸਜ਼ਾਵਾਂ ਨੇ ਸਖਤ ਨੇ। ਅਸੀਂ ਕਾਫੀ ਵਾਰ ਇਹ ਵੀ ਕਿਹਾ, ਸਾਡੇ ਸੈਕਟਰੀ ਸਾਹਿਬ ਨਾਲ ਵੀ ਕੱਲ੍ਹ ਮੀਟਿੰਗ ਹੋਈ ਹੈ, ਉਹਨਾਂ ਨੇ ਕਿਹਾ ਵੀ ਉਹ ਯੂਨੀਅਨ ਮਿਨਿਸਟਰ ਤੇ ਯੂਨੀਅਨ ਸੈਕਟਰੀ ਨਾਲ ਵੀ ਇਹ ਗੱਲ ਕਰਨਗੇ ਕਿ ਜਲਦੀ ਤੋਂ ਜਲਦੀ ਉਹ ਪਾਸ ਕਰਾਇਆ ਜਾਵੇ, ਤਾਂ ਕਿ ਜੋ ਕੋਈ ਇਸ ਤਰ੍ਹਾਂ ਦੇ ਅਨਸਰ ਨੇ, ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਉਹਨਾਂ ਨੂੰ ਥੋੜ੍ਹਾ ਡਰ ਰਹੇ, ਇਹੋ ਜਿਹੀ ਗੱਲ ਤੋਂ ਅੱਗੇ ਤੋਂ ਨਾ ਵਾਪਰੇ।
ਮੈਂ ਡਾਕਟਰ ਗੁਰਪ੍ਰੀਤ ਸਿੰਘ ਮਾਹਲ ਜੀ।
ਡਾਕਟਰ ਗੁਰਪ੍ਰੀਤ ਸਿੰਘ ਮਾਹਲ ਜੀ, ਅੱਜ ਜਿਹੜਾ ਹੈਗਾ ਪੀਸੀਐਮਐਸ ਵੱਲੋਂ ਜਿਹੜਾ ਹੈਗਾ ਸਟ੍ਰਾਈਕ ਦਾ ਸੱਦਾ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅ, ਸਰ, ਇਹ ਅਸੀਂ ਪ੍ਰੋਟੈਸਟ ਕਰ ਰਹੇ ਹੈਗੇ ਆ ਜਿਹੜਾ ਪੱਛਮੀ ਬੰਗਾਲ ਦੇ ਵਿੱਚ ਕਲਕੱਤਾ ਦੇ ਵਿੱਚ ਇੱਕ ਫੀਮੇਲ ਰੈਜ਼ੀਡੈਂਟ ਡਾਕਟਰ ਦੇ ਨਾਲ ਅ, ਪਹਿਲਾਂ ਤਾਂ ਰੇਪ ਹੋਇਆ, ਉਸ ਤੋਂ ਬਾਅਦ ਉਹਦੀ ਹੱਤਿਆ ਕੀਤੀ ਗਈ ਆ। ਸੋ ਉਹਦੇ ਵਿੱਚ ਅਜੇ ਤੱਕ ਕੋਈ ਜਸਟਿਸ ਨਹੀਂ ਮਿਲਿਆ ਹੈਗਾ, ਕੋਈ ਲੋਕ ਨਹੀਂ ਫੜੇ ਗਏ ਹੈਗੇ। ਸੋ ਉਹਦੇ ਅਗੇਂਸਟ ਅਸੀਂ ਜਿਹੜੀ ਹੈਗੀ ਆ ਆਲ ਓਵਰ ਪੰਜਾਬ ਅਸੀਂ ਸਟ੍ਰਾਈਕ ਦਾ ਸੱਦਾ ਦਿੱਤਾ ਹੋਇਆ। ਉਹਦੇ 'ਚ ਅਸੀਂ ਬਰਨਾਲਾ ਵੀ ਸਟ੍ਰਾਈਕ ਕਰ ਰਿਹਾ ਸਾਡਾ ਯੂਨਿਟ।
ਕਿਸ ਤਰ੍ਹਾਂ ਲੱਗ ਰਿਹਾ ਸਰ ਵੀ ਡਾਕਟਰ ਦੀ ਸੁਰੱਖਿਆ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਵੀ ਐਡਾ ਵੱਡਾ ਜਿਸ ਤਰ੍ਹਾਂ ਹੱਤਿਆ ਕਰ ਦੇਣੀ, ਬਲਾਤਕਾਰ ਹੋਣਾ, ਤੇ ਕਿਸ ਤਰ੍ਹਾਂ ਦੇਖਦੇ ਹੋ ਡਾਕਟਰ ਦੀ ਸੁਰੱਖਿਆ ਨੂੰ?
ਸਰ, ਇਹ ਸੁਰੱਖਿਆ ਦਾ ਲੈ- ਅ, ਜਿਹੜੀ ਹੈਗੀ ਆ ਲੈਪਸ ਹੀ ਹੈਗਾ, ਜਿਹੜਾ ਸਿਕਿਉਰਿਟੀ ਦਾ ਲੈਪਸ ਹੈਗਾ। ਇਹ ਅਸੀਂ ਇੱਥੇ ਵੀ ਦੇਖਦੇ ਰਹਿੰਦੇ ਹੈਗੇ ਆ, ਸਾਡੇ ਨਾਲ ਵੀ ਕੁਝ ਘਟਨਾਵਾਂ ਵਾਪਰਦੀਆਂ, not only female doctors, male doctors ਵੀ ਹੁੰਦੇ ਆ। ਸੋ ਹਰੇਕ ਦੇ ਨਾਲ ਹੀ ਮੌਬ ਜਦੋਂ ਇਕੱਠੀ ਹੋ ਜਾਂਦੀ, ਉਹ ਕੁਝ ਨਹੀਂ ਦੇਖਦੀ ਹੈਗੀ। ਸੋ ਕਾਫੀ ਵਾਰ ਇੱਥੇ ਬਰਨਾਲਾ ਦੇ ਵਿੱਚ ਵੀ ਹੋਇਆ ਹੈਗਾ। ਸੋ ਅੱਗੇ ਚੱਲ ਕੇ ਕੋਈ ਵੱਡੀ ਘਟਨਾ ਵਾਪਰੇ, ਸਾਨੂੰ ਕੁਛ ਨਾ ਕੁਛ ਕਦਮ ਚੁੱਕਣੇ ਚਾਹੀਦੇ ਆ ਇਹਦੇ ਵਾਸਤੇ। ਸੋ ਇਹਦੇ ਲਈ ਅਸੀਂ ਇਹਨੂੰ ਪੂਰੇ ਪੁਰਜ਼ੋਰ ਦੇ ਮਾਮਲੇ ਨੂੰ ਉਠਾ ਰਹੇ ਹੈਗੇ ਆ। ਕੱਲ ਸਾਡੀ Secretary Health and Family Welfare ਦੇ ਨਾਲ ਮੀਟਿੰਗ ਹੋਈ ਸੀਗੀ, ਅਸੀਂ ਉਹਦੇ ਵਿੱਚ ਵੀ ਇਹ ਮੁੱਦਾ ਚੁੱਕਿਆ ਉਹਨਾਂ ਦੇ ਸਾਹਮਣੇ।
ਕੀ ਮੰਗ ਕਰਦੇ ਹੋ ਤੁਸੀਂ?
ਸਰ, ਅਸੀਂ ਮੰਗ ਕਰਦੇ ਹਾਂ ਵੀ ਕਾਨੂੰਨ ਸਖਤ ਹੋਣ, ਸਾਨੂੰ ਸੁਰੱਖਿਆ ਦਿੱਤੀ ਜਾਵੇ, ਪੱਕੇ ਸੁਰੱਖਿਆ ਕਰਮੀ ਇੱਥੇ ਹੋਣ। ਰਾਤ ਨੂੰ ਜਿਵੇਂ ਫੀਮੇਲ ਡਾਕਟਰਸ ਡਿਊਟੀ ਕਰਦੇ ਆ, ਸਾਡੀਆਂ ਸਟਾਫ ਨਰਸਸ ਕਰਦੀਆਂ ਨੇ, ਬਹੁਤ ਥੋੜਾ ਸਟਾਫ ਹੁੰਦਾ ਸਾਡੇ ਕੋਲੇ। ਸੋ ਇੱਕ ਪੱਕਾ ਸਾਡੇ ਕੋਲੇ ਸਿਕਿਉਰਿਟੀ ਸਿਸਟਮ ਹੋਵੇ, ਸਿਕਿਉਰਿਟੀ ਗਾਰਡਸ ਹੋਣ, ਜਿਹੜੇ ਕਿ ਸਾਨੂੰ ਉਹਨਾਂ ਤੋਂ ਜਦੋਂ ਇੱਕ ਵਾਰੀ ਭੜਕੀ ਹੋਈ ਮੌਬ ਆ ਤੋਂ ਬਚਾ ਸਕਣ। ਸੋ ਸਿਕਿਉਰਿਟੀ ਬਹੁਤ ਜ਼ਰੂਰੀ ਹੈਗੀ ਹੈ ਜਿਹਦੇ ਵਾਸਤੇ।
ਸਰ, ਇਹ ਘਟਨਾ ਨੂੰ ਕਾਫੀ ਦਿਨ ਹੋ ਗਏ ਬੀਤ ਚੁੱਕੇ ਆ, ਇਸ ਤੋਂ ਬਾਅਦ ਵੀ ਜਸਟਿਸ ਮਿਲਿਆ। ਇਹ ਤੋਂ ਅਗਲਾ ਕੀ ਕਦਮ ਹੈ ਆਪਣਾ ਯੂਨੀਅਨ ਵੱਲੋਂ ਕੀ ਕੀਤਾ ਜਾਵੇ?
ਦੇਖੋ ਜੀ, ਅੱਜ ਅਸੀਂ ਪਹਿਲਾ ਦਿਨ ਪਹਿਲੀ ਸਟ੍ਰਾਈਕ ਕੀਤੀ ਹੈਗੀ ਆ, ਬਾਅਦ ਦੇ ਵਿੱਚੋਂ ਫਿਰ ਸਾਡੀ ਜੋ ਵੀ ਯੂਨੀਅਨ ਅੱਗੇ ਡਿਸਾਈਡ ਕਰੇਗੀ, ਅਸੀਂ ਅਕੋਰਡਿੰਗਲੀ ਕਰਾਂਗੇ।
ਮੈਂ doctor Isha Gupta, civil hospital Barnala gynae posting 'ਚ ਹੈ। ਮੈਂ ਕੰਡੈਮ ਕਰਦੀ ਹਾਂ ਮੈਂ ਆਪਣੇ ਡਾਕਟਰ ਕੁਲੀਗ ਦੀ, ਜਿਸ ਦੀ ਰੇਪ ਪਲੱਸ ਮਰਡਰ ਹੋਇਆ। ਅ, ਅਸੀਂ ਬੜਾ ਇਨਸਿਕਿਉਰ ਇਨਵਾਇਰਨਮੈਂਟ 'ਚ ਕੰਮ ਕਰ ਰਹੇ ਹਾਂ, ਤਾਂ ਕਦੇ ਵੀ ਸਾਡੇ ਤੇ ਅਟੈਕ ਹੋ ਸਕਦਾ ਹੈ ਤੇ ਸਾਨੂੰ ਬਿਲਕੁਲ ਇਹ ਲੱਗਦਾ ਹੈ ਕਿ ਪੋਲੀਟੀਕਲ ਪ੍ਰੈਸ਼ਰ ਜਾਂ ਪਾਵਰ ਜਾਂ ਪੈਸੇ ਕਰਕੇ ਕਿਸੇ ਵੀ ਗੱਲ ਨੂੰ ਦਬਾਇਆ ਜਾ ਸਕਦਾ ਹੈ। ਇਹ ਸਾਨੂੰ ਗੱਲ ਬਿਲਕੁਲ ਵੀ ਚੰਗੀ ਨਹੀਂ ਲੱਗੀ। ਅਸੀਂ ਇਸ ਨੂੰ ਕੰਡੈਮ ਕਰਦੇ ਹਾਂ ਤੇ ਅਸੀਂ ਸਟ੍ਰਾਈਕ ਤੇ ਰਹਾਂਗੇ ਜਦ ਤੱਕ ਉਹਨੂੰ ਪੂਰਾ ਜਸਟਿਸ ਨਹੀਂ ਮਿਲਦਾ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਜਿਹੜੀ ਡਾਕਟਰ ਦੀ ਸੁਰੱਖਿਆ ਹੈਗੀ? ਇੱਕ ਪਾਸੇ ਕਹਿੰਦੇ ਡਾਕਟਰ ਭਗਵਾਨ ਦਾ ਦੂਜਾ ਰੂਪ ਹੁੰਦਾ, ਡਾਕਟਰ ਮਰੀਜ਼ ਨੂੰ ਬਚਾਉਂਦਾ ਹੈ, ਉਸਦੀ ਜਾਨ ਬਚਾਉਂਦਾ ਹੈ, ਪਰ ਦੂਜੇ ਪਾਸੇ ਜਿਹੜਾ ਹੈਗਾ ਡਾਕਟਰ ਖੁਦ ਹੀ ਸੁਰੱਖਿਅਤ ਨਹੀਂ ਹੈਗਾ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕੀ ਮੰਗ ਕਰਦੇ ਹੋ?
ਬਹੁਤ ਅਨਸੇਫ ਫੀਲ ਕਰਦੇ ਹਾਂ। ਮਤਲਬ ਲੱਗ ਰਿਹਾ ਕਿ ਇੰਡੀਆ ਦੇ ਵਿੱਚ ਅਸੀਂ ਸੇਫ ਨਹੀਂ ਫੀਲ ਕਰ ਰਹੇ ਹਾਂ, ਕਿ ਮਤਲਬ ਸਾਡੇ ਅੱਗੇ ਫਿਊਚਰ ਜਨਰੇਸ਼ਨ ਆ ਰਹੀ ਹੈ, ਸਾਡੇ ਛੋਟੇ ਬ੍ਰਦਰ ਸਿਸਟਰਸ ਆ ਰਹੇ ਹੈ, ਸਾਡੇ ਬੱਚੇ ਆ ਰਹੇ ਹੈ, ਤਾਂ ਬਹੁਤ ਹੀ ਅਨਸੇਫ ਫੀਲ ਕਰ ਰਹੇ ਹਾਂ ਇਸ ਇਨਵਾਇਰਨਮੈਂਟ 'ਚ ਕੰਮ ਕਰਦੇ ਹੋਏ। ਤੇ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰਦੇ ਕਿ ਗੌਰਮੈਂਟ ਸੈਕਟਰ ਦੇ ਵਿੱਚ ਇੰਨਾ ਅ, ਜਿੱਥੇ ਲਾਈਟਸ ਦੀ ਕਮੀ ਹੁੰਦੀ ਹੈ, ਸਿਕਿਉਰਿਟੀ ਦੀ ਕਮੀ ਹੁੰਦੀ ਹੈ, ਤਾਂ ਬਹੁਤ ਅਨਸੇਫ ਫੀਲ ਕਰ ਰਹੇ ਹਾਂ ਅਸੀਂ ਕੰਮ ਕਰਦੇ ਹੋਏ।
ਕੀ ਮੰਗ ਕਰਦੇ ਹੋ ਤੁਸੀਂ ਡਾਕਟਰ ਸਾਹਿਬ?
ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਜਸਟਿਸ ਮਿਲੇ ਤੇ ਉਹਨਾਂ ਨੂੰ ਜਿਹੜੇ ਜਿਨ੍ਹਾਂ ਨੇ ਕਲਪ੍ਰਿਟਸ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਮਿਲੇ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਕਿ ਇਦਾਂ ਕਰਨ ਨਾਲ ਉਹਨਾਂ ਨੂੰ ਕੀ ਕੁਝ ਹੋ ਸਕਦਾ ਹੈ।
अब तक के लिए बस इतना ही। फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।